ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਗੈਸ ਦੀ ਤਕਲੀਫ ਬਾਰੇ ਕਿ ਅਗਰ ਸਾਡੇ ਸਰੀਰ ਦੇ ਵਿੱਚੋਂ ਗੈਸ ਬਾਹਰ ਨਾ ਨਿਕਲੇ ਤਾਂ ਸਾਨੂੰ ਬਹੁਤ ਸਾਰੀ ਤਕਲੀਫ ਦਾ ਸਾਹਮਣਾ ਕਰਨਾ ਪੈ ਸਕਦਾ, ਜਿਹਦੇ ਨਾਲ ਸਾਨੂੰ ਬਹੁਤ ਸਾਰੀ ਅੱਗੇ ਜਾ ਕੇ ਪ੍ਰੋਬਲਮ ਵੀ ਆ ਸਕਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੈਸ ਬਣਦੀ ਕਿਵੇਂ ਆ। ਜਦੋਂ ਵੀ ਅਸੀਂ ਕੋਈ ਵੀ ਭੋਜਨ ਖਾਂਦੇ ਹਾਂ ਤਾਂ ਸਾਡੇ ਭੋਜਨ ਦੇ ਨਾਲ ਕੁਝ ਸਾਡੇ ਸਰੀਰ ਦੇ ਵਿੱਚ ਪਾਚਕ ਰਸ ਹੁੰਦੇ ਨੇ, ਜੋ ਕਿ ਸਾਡੇ ਪੇਟ ਦੇ ਵਿੱਚ ਸਾਡੇ ਭੋਜਨ ਦੇ ਨਾਲ ਮਿਲ ਕੇ ਸਾਡੇ ਭੋਜਨ ਨੂੰ ਪਚਾਉਣ ਦਾ ਕੰਮ ਕਰਦੇ ਹਨ। ਤੇ ਉਸ ਸਮੇਂ ਕਾਫੀ ਲੰਮੀ ਪ੍ਰਕਿਰਿਆ ਚੱਲਦੀ ਹੈ ਤੇ ਉਸ ਸਮੇਂ ਸਾਡੇ ਪੇਟ ਦੇ ਵਿੱਚ ਹਵਾ ਬਣਨੀ ਸ਼ੁਰੂ ਹੋ ਜਾਂਦੀ ਆ ਜਾਂ ਸਾਡੇ ਪੇਟ ਦੇ ਵਿੱਚ ਗੈਸ ਬਣਨਾ ਸ਼ੁਰੂ ਹੋ ਜਾਂਦੀ ਆ। ਅਗਰ ਤਾਂ ਉਹ ਗੈਸ ਬਾਹਰ ਨਿਕਲ ਜਾਵੇ, ਸਾਨੂੰ ਕੋਈ ਨੁਕਸਾਨ ਨਹੀਂ ਹੁੰਦਾ। ਕਈ ਵਾਰੀ ਕੀ ਹੁੰਦਾ, ਜਿਹੜੀ ਗੈਸ ਆ ਸਾਡੇ ਪੇਟ ਦੇ ਵਿੱਚ ਹੀ ਰੁਕ ਜਾਂਦੀ ਆ, ਜੋ ਸਾਨੂੰ ਬਹੁਤ ਜ਼ਿਆਦਾ ਤਕਲੀਫ ਦੇ ਸਕਦੀ ਆ। ਬਹੁਤ ਸਾਰੇ ਲੋਕ ਜਦੋਂ ਮਲ ਤਿਆਗ ਕਰਦੇ ਨੇ, ਉਦੋਂ ਗੈਸ ਬਾਹਰ ਨਿਕਲ ਵੀ ਜਾਂਦੀ ਆ। ਕਈ ਵਾਰੀ ਲੋਕਾਂ ਨੂੰ ਜਿਵੇਂ ਕਬਜ਼ ਦੀ ਸਮੱਸਿਆ ਹੁੰਦੀ ਆ, ਜਿਹੜੀ ਗੈਸ ਆ ਉਹ ਪੇਟ ਦੇ ਵਿੱਚ ਅੜੀ ਰਹਿੰਦੀ ਆ ਤੇ ਜਿਹੜੀ ਸਾਡੀ ਬੜੀ ਆਂਤ ਆ ਉਹਦੇ ਵਿੱਚ ਇੱਕ ਦੀਵਾਰ ਦਾ ਕੰਮ ਕਰਦੀ ਆ, ਜੋ ਕਿ ਸਾਡੇ ਪੇਟ ਦੇ ਵਿੱਚ ਬਹੁਤ ਹੀ ਭੈੜਾ ਦਰਦ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਸਾਡੇ ਪੇਟ ਦੇ ਵਿੱਚੋਂ ਗੈਸ ਬਾਹਰ ਨਹੀਂ ਨਿਕਲੂਗੀ, ਕਈ ਵਾਰੀ ਜਿਹੜਾ ਸਾਡਾ ਸਰ ਵੀ ਭਾਰੀ ਹੋਣਾ ਸ਼ੁਰੂ ਹੋ ਜਾਂਦਾ, ਜਾਂ ਕਈ ਵਾਰੀ ਜਿਹੜਾ ਸਾਡਾ ਮਨ ਆ, ਸਾਡਾ ਦਿਲ ਆ, ਸਾਨੂੰ ਘਬਰਾਹਟ ਹੋਣਾ ਸ਼ੁਰੂ ਹੋ ਜਾਂਦੀ ਆ। ਕਈ ਵਾਰੀ ਸਾਡੀ ਛਾਤੀ ਦੇ ਵਿੱਚ ਪੇਨ ਹੋਣਾ ਸ਼ੁਰੂ ਹੋ ਜਾਂਦਾ। ਕਈ ਵਾਰੀ ਸਾਨੂੰ ਖਾਣਾ ਖਾਣ ਤੋਂ ਬਾਅਦ ਘਬਰਾਹਟ ਹੋਣਾ ਸ਼ੁਰੂ ਹੋ ਜਾਂਦੀ ਆ। ਤਾਂ ਇਹ ਸਾਰੀਆਂ ਚੀਜ਼ਾਂ ਸਿਰਫ ਸਾਨੂੰ ਗੈਸ ਬਣਨ ਕਰਕੇ ਸ਼ੁਰੂ ਹੁੰਦੀਆਂ ਨੇ। ਤਾਂ ਅਸੀਂ ਇਸ ਚੀਜ਼ ਤੋਂ ਬਚ ਕਿਵੇਂ ਸਕਦੇ ਹਾਂ? ਅਗਰ ਅਸੀਂ ਬਿਲਕੁਲ ਨਾਰਮਲ ਜਾਂ ਸਿੰਪਲ ਖਾਣਾ ਖਾਵਾਂਗੇ ਜਾਂ ਸਾਦਾ ਖਾਣਾ ਖਾਵਾਂਗੇ, ਜੋ ਸਾਨੂੰ ਆਸਾਨੀ ਨਾਲ ਪਚ ਜਾਏਗਾ, ਤਾਂ ਅਸੀਂ ਇਹ ਸਾਰੀ ਚੀਜ਼ਾਂ ਤੋਂ ਰਾਹਤ ਪਾ ਸਕਦੇ ਹਾਂ। ਹੁਣ ਡਿਸੀਜਨ ਤੁਹਾਡੇ ਹੱਥ ਵਿੱਚ ਆ, ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਜਾਂ ਤੁਸੀਂ ਆਪਦੀ ਹੈਲਥ ਨੂੰ ਹੋਰ ਜ਼ਿਆਦਾ ਖਰਾਬ ਕਰਨਾ।